ਡਿਪਾਰਟਮੈਂਟ ਦੁਆਰਾ ਟੀਚਰਾਂ ਦੀ ਭਰਤੀ ਸੰਬੰਧੀ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। 3600 ਸਪੈਸ਼ਲ ਟੀਚਰ ਦੀ ਭਰਤੀ ਸੰਬੰਧੀ ਜਲਦ ਹੀ ਅਪਲਾਈ ਹੋਣਾ ਸ਼ੁਰੂ ਹੋ ਜਾਵੇਗਾ। ਇਸ ਵਿੱਚ ਦੋ ਤਰ੍ਹਾਂ ਦੀਆਂ ਪੋਸਟਾਂ ਨੂੰ ਰੱਖਿਆ ਗਿਆ ਹੈ, ਮਾਸਟਰ ਕੇਡਰ ਅਤੇ ਪ੍ਰਾਇਮਰੀ। ਇਹ ਅੱਜ ਹੀ ਨੋਟੀਫਿਕੇਸ਼ਨ ਜਾਰੀ ਹੋਇਆ ਹੈ, ਜੁਲਾਈ 9 2025 ਨੂੰ। ਤਾਂ ਇਸ ਵਿੱਚ ਕਿਹੜੀਆਂ-ਕਿਹੜੀਆਂ ਤੇ ਮਾਸਟਰ ਕੇਡਰ ਨੂੰ ਕਿੰਨੀਆਂ ਪੋਸਟਾਂ ਆਈਆਂ ਹਨ ਅਤੇ ਈਟੀਟੀ ਕੇਡਰ ਨੂੰ ਕਿੰਨੀਆਂ, ਤਾਂ ਉਹਦਾ ਆਪਾਂ ਵੇਰਵਾ ਥੱਲੇ ਦੇਖਦੇ ਹਾਂ। ਲਓ ਜੀ, ਜਿਹੜੇ ਮਾਸਟਰ ਕੇਡਰ ਹੈ, ਉਹਨਾਂ ਵਾਸਤੇ 1650 ਸਪੈਸ਼ਲ ਟੀਚਰ ਤੇ ਜਿਨ੍ਹਾਂ ਦਾ ਪੇ ਗ੍ਰੇਡ ਹੋਏਗਾ 35,400। ਉਸੇ ਤਰ੍ਹਾਂ ਈਟੀਟੀ ਦੀਆਂ, ਪ੍ਰਾਇਮਰੀ ਕੇਡਰ ਦੀਆਂ 1950 ਤੇ ਜਿਨ੍ਹਾਂ ਦਾ ਗ੍ਰੇਡ ਹੋਏਗਾ 29,200। ਤੇ ਟੋਟਲ 3600 ਪੋਸਟਾਂ ਦਾ ਨੋਟੀਫਿਕੇਸ਼ਨ ਆ, ਉਹ ਅੱਜ ਜਾਰੀ ਹੋ ਚੁੱਕਿਆ ਹੈ। ਤੇ ਇਹ ਮੈਨੂੰ ਤਾਂ ਲੱਗਦਾ ਵੀ ਥੋੜ੍ਹੇ ਚਿਰ ਤੱਕ ਅਪਲਾਈ ਹੋਣਾ ਸ਼ੁਰੂ ਹੋ ਜਾਵੇਗਾ। ਤੇ ਜਿਹੜੇ ਜਿਹੜੇ ਕੈਂਡੀਡੇਟਾਂ ਨੇ ਬੀਐਡ ਵਿੱਚ ਅਤੇ ਈਟੀਟੀ ਵਿੱਚ ਸਪੈਸ਼ਲ ਐਜੂਕੇਸ਼ਨ ਨਾਲ ਟ੍ਰੇਨਿੰਗ ਕੀਤੀ ਹੈ, ਸਿਰਫ ਉਹੀ ਕੈਂਡੀਡੇਟ ਇਹਦੇ ਵਿੱਚ ਅਪਲਾਈ ਕਰ ਸਕਦੇ ਹਨ। ਕੁਝ ਸਰਕਾਰੀ ਸਕੂਲਾਂ ਵਿੱਚ ਪਹਿਲਾਂ ਹੀ ਟੀਚਰ ਭਰਤੀ ਹੋ ਚੁੱਕੇ ਹਨ, ਉਹਨਾਂ ਨੂੰ ਸਪੈਸ਼ਲ ਚਾਂਸ ਦਿੱਤਾ ਜਾਵੇਗਾ। ਉਹਨਾਂ ਲਈ ਸਪੈਸ਼ਲ ਕੋਈ ਨਾ ਕੋਈ ਰਿਆਇਤ ਜਿਹੜੀ ਉਹ ਪੰਜਾਬ ਸਰਕਾਰ ਦੁਆਰਾ ਕੀਤੀ ਜਾਊਗੀ। ਬਾਕੀ ਜਿਨ੍ਹਾਂ ਟੀਚਰਾਂ ਨੇ ਬੀਐਡ ਵਿੱਚ ਬੀਐਡ ਸਪੈਸ਼ਲ ਕੀਤੀ ਹੈ, ਉਹਨਾਂ ਨੂੰ ਮੌਕਾ ਮਿਲੇਗਾ ਤੇ ਈਟੀਟੀ ਵਿੱਚ ਜਿਨ੍ਹਾਂ ਨੇ ਸਪੈਸ਼ਲ ਕੀਤੀ ਹੈ, ਉਹਨਾਂ ਨੂੰ ਮੌਕਾ ਮਿਲੇਗਾ। ਬਾਕੀ ਜੇ ਕੋਈ ਹੋਰ ਜਾਣਕਾਰੀ ਸਾਡੇ ਕੋਲ ਆਉਂਦੀ ਹੈ, ਤਾਂ ਤੁਹਾਡੇ ਕੋਲ ਉਹ ਜਲਦ ਹੀ ਸ਼ੇਅਰ ਕੀਤੀ ਜਾਵੇਗੀ। ਧੰਨਵਾਦ ਜੀ।